ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੋਲੋ, ਬੋਲ ਸਤਿ ਸ੍ਰੀ ਅਕਾਲ। ਅੰਦਰ ਚਲੋ। ਮਾਮੀ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਜਿਵੇਂ ਕਿ ਤੁਸੀਂ ਪਿਛਲੇ ਕਲਿੱਪਸ ਦੇ ਵਿੱਚ ਦੇਖਿਆ ਕਿ ਸੁਹਾਵੇ ਸਹੁਰੇ ਜਿਹੜੇ ਹੈਗੇ ਨਾਨਕੇ ਆਪਣੇ ਘੁੰਮੇ ਆਏ ਨੇਗੇ ਤੇ ਪਾਪਾ ਨੂੰ ਵੀ ਅਸੀਂ ਬੁਲਾ ਲਿਆ ਸੀ, ਪਾਪਾ ਵੀ ਆ ਚੁੱਕੇ ਨੇ। ਤੁਸੀਂ ਕਹਿੰਦੇ ਹੋਵੋਗੇ ਪਾਪਾ ਨੂੰ ਅਸੀਂ ਕਿਉਂ ਬੁਲਾਇਆ ਇੱਥੇ, ਮੈਂ ਤੁਹਾਨੂੰ ਦੱਸਦੀ ਹਾਂ। ਅਸੀਂ ਪਾਪਾ ਨੂੰ ਇਸ ਕਰਕੇ ਬੁਲਾਇਆ ਕਿਉਂਕਿ ਅੱਜ ਅਸੀਂ ਕਿੱਥੇ ਜਾਵਾਂਗੇ ਸਾਵੀ?
ਦੇਹਰਾਦੂਨ।
ਹੂੰ ਤੇ ਅੱਜ ਅਸੀਂ ਜਾ ਰਹੇ ਹਾਂ ਆਊਟ ਆਫ ਸਟੇਟ, ਸਾਡੀ ਬੈਸਟ ਪਲੇਸ ਤੇ, ਉਹ ਹੈ ਦੇਹਰਾਦੂਨ। ਅਸੀਂ ਹੁਣ ਉੱਥੇ ਚੱਲੇ ਹਾਂ। ਮੈਂ ਤਾਂ ਆਹੀ ਕੱਪੜੇ ਜਿਹੜੇ ਹੈਗੇ ਪਾ ਲਏ ਕਿਉਂਕਿ ਹੁਣ ਗੱਡੀ ਦੇ ਵਿੱਚ ਬੈਠ ਕੇ ਜਾਣਾ ਉੱਥੇ, ਸਵੇਰੇ ਪਹੁੰਚ ਕੇ ਜਿਹੜਾ ਹੈਗਾ ਅਸੀਂ ਬਦਲ ਲਵਾਂਗੇ। ਆਉਣ ਦਾ ਪਲਾਨ ਤਾਂ ਜਿਹੜਾ ਹੈਗਾ ਦੋ ਵਜੇ ਸੀ, ਪਰ ਹੁਣ ਪੰਜ ਇੰਨੇ ਵੱਜ ਚੁੱਕੇ ਨੇ, ਅਸੀਂ ਲੇਟ ਹੋ ਚੁੱਕੇ ਹਾਂ। ਮੈਂ vlog ਇਸ ਕਰਕੇ ਨਹੀਂ ਕੱਲ੍ਹ ਹੈ ਨਾ ਜਿਹੜਾ ਹੈਗਾ ਬਣਾਇਆ ਕਿਉਂਕਿ ਜਿਹੜੀ ਮੇਰੀ ਤਬੀਅਤ ਆ ਉਹ ਥੋੜ੍ਹੀ ਖਰਾਬ ਹੋ ਗਈ ਸੀ, ਮੈਂ ਬਿਮਾਰ ਸੀਗੀ। ਅੰਦਰ ਕੋਈ ਬੈਠਾ ਹੈ? ਓ ਤੁਸੀਂ ਕੀ ਕਰ ਰਹੇ ਹੋ ਕੱਲੇ ਕੱਲੇ?
ਅਸੀਂ ਤਾਂ ਬੈਠੇ ਆ, ਅਸੀਂ ਤਾਂ ਬੈਠੇ ਹੋਏ
ਕਿਵੇਂ ਕੰਬਲ ਲੈ ਕੇ ਬੈਠ ਗਏ? ਚਲੋ ਵਧੀਆ, ਤੁਸੀਂ ਬੈਠੋ, ਅਸੀਂ ਕਰਦੇ ਹਾਂ ਤਿਆਰੀ, ਤੁਸੀਂ ਆਰਾਮ ਨਾਲ ਬੈਠੋ।
ਆ। ਬੈਠਾਂਗੇ, ਪਰ ਲਾਈਟ ਬੰਦ ਹੋ ਜਾਂਦੀ ਆ, ਆਪਾਂ ਨੂੰ ਡਰ ਲੱਗਣ ਲੱਗ ਜਾਂਦਾ।
ਕੋਈ ਨਹੀਂ, ਲਾਈਟ ਬੰਦ ਹੋ ਜੂਗੀ ਫੇਰ ਦੇਖਿਓ ਤੁਸੀਂ। Bye bye. ਹਾਂ ਸੀਗੇ ਪਾਪਾ ਕਿੰਨੇ ਦਿਨਾਂ ਬਾਅਦ vlog ਦੇ ਵਿੱਚ ਆਏ। ਪਾਪਾ ਮੇਰੇ ਤੋਂ ਰੁੱਸੇ ਹੋਏ ਕਿਉਂਕਿ ਮੈਂ ਦੋ ਦਿਨ vlog ਨਹੀਂ ਪਾਏ, ਇਸ ਕਰਕੇ। ਤੁਸੀਂ ਤਾਂ ਦਿਖ ਹੀ ਨਹੀਂ ਰਹੇ, ਹਨੇਰਾ ਹੋ ਗਿਆ।
ਉਹ ਬਸ ਹੁਣ ਇਹਨੂੰ ਕੱਟ ਦੀ ਫਿਰ।
ਮੈਂ ਨਹੀਂ ਕੱਟਦੀ, ਮੈਂ ਪਾ ਦੂੰਗੀ।
ਇਹਨੂੰ ਕੱਟ ਦੇ।
ਦੇਖੋ ਦੇਖੋ, ਸੀਨ ਬਣਾ ਕੇ ਕਹਿੰਦੇ ਇਹਨੂੰ ਕੱਟਦੀ, ਮੈਂ ਤਾਂ ਪਾਉਂਗੀ ਵਿੱਚ, ਸਾਰਿਆਂ ਨੂੰ ਪਤਾ ਲੱਗੂ ਪਾਪਾ ਐ ਕਰਦੇ ਨੇ।
ਫਿਰ ਐਂ ਕਰਦੇ ਹੁੰਦੇ ਆ, ਹੋਰ ਕਿਵੇਂ ਕਰਦੇ ਹੁੰਦੇ ਆ।
ਸਮਾਨ ਜਿਹੜਾ ਹੈਗਾ ਗੱਡੀ ਦੇ ਵਿੱਚ ਰੱਖ ਦਿੱਤਾ ਹੈ, ਸਾਰਾ ਕੁਝ ਸੈੱਟ ਹੋ ਚੁੱਕਿਆ ਹੈ।
ਪਿਛਲੀ ਵਾਰ ਨਾ ਜਿੱਦਾਂ ਬੈਠੇ ਸਿੱਧੇ ਬੈਠਾਂਗੇ। ਹੈਲੋ, ਕਿੱਦਾਂ?
ਕਿੰਨਾ ਹਨੇਰਾ ਹੋਇਆ ਹੋਇਆ, ਦੇਖ ਕੁਝ ਦਿਖ ਹੀ ਨਹੀਂ ਰਿਹਾ ਆਪਾਂ ਹਨਾ।
ਮੰਮੀ ਬੈਠੂਗੀ ਪਹਿਲਾਂ।
ਮੇਰੀ ਗੱਲੀ ਐਨਕ ਚੌਂਕ ਰਹੀ ਹੈ।
ਮੰਮੀ ਪਰ ਤਾਂ ਮੇਰਾ
ਹੂੰ
ਕੋਈ ਨਾ, ਕੋਈ ਨਾ।
ਆਪਾਂ ਸਾਰੇ ਬਹਿ ਗਏ ਵਾਲਾ ਕੁਤਰ ਕੁਤੜ
ਇਹ ਵੀ ਚਮਕ ਰਹਾ।
ਮੰਮਾ ਹੋਰੇ ਬੈਠ ਰਹੇ ਨੇ।
ਸਿੱਧੂ ਕੀ ਆँख ਚਮਕ ਰਹੀ।
ਸੋਨੂੰ ਆਹ ਸੀ।
ਗਾਈਜ਼, ਆਹ ਦੇਖੋ, ਅੱਗੇ ਨਾ ਪੇੜ ਡਿੱਗਿਆ ਹੋਇਆ, ਇਸ ਕਰਕੇ ਜਿਹੜੀਆਂ ਸਾਰੀਆਂ ਗੱਡੀਆਂ ਰੁਕੀਆਂ ਹੋਈਆਂ ਤੇ ਜਾਮ ਲੱਗਿਆ ਪਿਆ ਪੂਰਾ। ਤੇ ਗਾਈਜ਼, ਜਦੋਂ ਵੀ ਅਸੀਂ ਦੇਹਰਾਦੂਨ ਜਾਂਦੇ ਹਾਂ ਨਾ, ਮੈਨੂੰ ਤਾਂ ਪਹਾੜਾਂ ਦੀ ਜਿਹੜੀ ਹੈਗੀ ਵੇਟ ਰਹਿੰਦੀ ਹੈ, ਕਿਉਂਕਿ ਪਹਾੜ ਮੈਨੂੰ ਜਿਹੜੇ ਹੈਗੇ ਆ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਤੇ ਉੱਥੋਂ ਉੱਪਰ ਜਾਂਦਿਆਂ ਦਾ ਜਿਹੜਾ ਹੈਗਾ ਨੀਚੇ ਵਾਲਾ ਵਿਊ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਤੁਸੀਂ ਆਹ ਦੇਖੋ, ਟਰੀਜ਼ ਜਿਹੜੇ ਹੈਗੇ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਜੇ ਤੁਹਾਡੇ 'ਚੋਂ ਵੀ ਕੋਈ ਦੇਹਰਾਦੂਨ ਗਿਆ ਤਾਂ ਕਮੈਂਟ ਵਿੱਚ ਜ਼ਰੂਰ ਲਿਖਿਓ। ਤੇ ਤੁਸੀਂ ਕਹਿੰਦੇ ਹੋਵੋਗੇ ਕਿ ਹੈ ਨਾ ਜਦੋਂ ਵੀ ਛੁੱਟੀਆਂ ਹੁੰਦੀਆਂ ਅਸੀਂ ਦੇਹਰਾਦੂਨ ਕਿਉਂ ਜਾਂਦੇ ਹਾਂ, ਕਿਉਂਕਿ ਦੇਹਰਾਦੂਨ ਨਾਲ ਸਾਡੀ ਨਾ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਆ ਯਾਦਾਂ, ਅਟੈਚਮੈਂਟ ਜਿਹੜੀ ਹੈਗੀ ਜੁੜੀਆਂ ਹੋਈਆਂ ਨੇਗੀਆਂ। ਤੇ ਸਾਡਾ ਦੇਹਰਾਦੂਨ ਜਾਣ ਦਾ ਮੇਨ ਰੀਜ਼ਨ ਹੈਗਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ, ਕਿਉਂਕਿ ਉੱਥੇ ਜਾ ਕੇ ਜਿਹੜੇ ਸਾਨੂੰ ਮਤਲਬ ਹੈ ਨਾ ਸਕੂਨ ਮਿਲਦਾ ਉਹ ਕਿਤੇ ਵੀ ਨਹੀਂ ਮਿਲਦਾ। ਇਸ ਕਰਕੇ ਅਸੀਂ ਜਦੋਂ ਵੀ ਛੁੱਟੀਆਂ ਹੁੰਦੀਆਂ ਅਸੀਂ ਦੇਹਰਾਦੂਨ ਜ਼ਰੂਰ ਜਾਂਦੇ ਹਾਂ ਮਾਮੂ ਜੀ ਹੋਰਿਆਂ ਨਾਲ ਇਕੱਠੇ ਹੋ ਕੇ। ਤੇ ਲੁਧਿਆਣੇ ਤੋਂ ਦੇਹਰਾਦੂਨ ਜਾਂਦੇ ਜਿਹੜਾ ਹੈਗਾ ਮੈਨੂੰ ਲੱਗਦਾ, ਮੈਂ ਆਪਦੇ ਵੱਲੋਂ ਦੱਸ ਰਹੀ ਹਾਂ, ਛੇ ਸੱਤ ਘੰਟੇ ਤਾਂ ਮੇਰੇ ਖਿਆਲ ਲੱਗ ਜਾਂਦੇ ਨੇ। ਇੰਨੇ ਲੰਬੇ ਸਫ਼ਰ ਤੋਂ ਜਿਹੜਾ ਹੈਗਾ ਅਸੀਂ ਕਿਤੇ ਰੋਕੀ ਹੈ ਗੱਡੀ ਪੇਟ ਪੂਜਾ ਕਰਨ ਵਾਸਤੇ। ਆਏ ਆ ਦਾ ਮੂਨ ਰਿਫਰੈਸ਼ ਪਾਉ ਪੁਆਇੰਟ ਪਾਉਂਟ ਕਹਿਣ ਲੱਗੇ। ਤੇ ਅਸੀਂ ਅਸੀਂ ਆਏ ਆ ਦਾ ਮੂਨ ਰਿਫਰੈਸ਼ ਪੁਆਇੰਟ ਤੇ।
ਕਪੀ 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 ਮੰਮਾ
ਕੀ ਹੋਗਾ ਤੈਨੂੰ ਸਾਵੀ? ਇਹਨੂੰ ਦੇ ਦੇ ਬਾਉਂਸਿੰਗ ਬਾਲ, ਇੱਥੇ ਰਿੰਗੀ ਜਾਂਦਾ, ਇੱਕ ਵਾਰ ਡਿੱਗ ਗਿਆ। ਲੱਗ ਰਿਹਾ ਜਿਵੇਂ ਜੰਗਲ ਸਫਾਰੀ ਜੀ ਚ ਆਏ ਹੁੰਨੇ ਆ। ਇਹ ਖੇਲ ਰਹੇ ਨੇ ਆਪਣੀ ਬਾਲ ਦੇ ਨਾਲ।
ਆਏ ਕਰਕੇ ਰੱਖ, ਆਏ ਕਰ, ਆਏ ਕਰ, ਆਏ ਨਹੀਂ, ਇੱਧਰ ਜੋੜ, ਇੱਧਰ ਇੱਧਰ ਨਾਲ।
ਕੁਰਸੀ ਲੈ ਲਓ। ਅਨਮੋਲ ਲੈ। ਉੱਥੇ ਠੰਡੀ ਕਰਕੇ ਦਿੰਦਾ।
ਤੇ ਗਾਈਜ਼, ਹੁਣ ਅਸੀਂ ਪਹੁੰਚ ਚੁੱਕੇ ਹੈਗੇ ਪੌਂਟਾ ਸਾਹਿਬ ਤੇ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲਦੇ ਹੈਗੇ ਦੇਹਰਾਦੂਨ ਵੱਲ ਨੂੰ। ਤੇ ਅਸੀਂ ਨਾ ਇੱਕ ਜਗ੍ਹਾ ਦੇ ਉੱਤੇ ਰੁਕੇ ਸੀ ਤੇ ਅਸੀਂ ਉੱਥੇ ਦੇਖਿਆ ਇਹਨਾਂ ਨੇ ਕਿੰਨਾ ਸੋਹਣਾ ਜਿਹੜੇ ਹੈਗੇ ਫਲਾਵਰਸ ਦੇ ਨਾਲ ਆਹ ਸਜਾਇਆ ਹੋਇਆ ਹੈਗਾ। ਤੇ ਆਹ ਜਿਹੜੀ ਜਗ੍ਹਾ ਉਹ ਬਹੁਤ ਹੀ ਜ਼ਿਆਦਾ ਜਿਹੜੀ ਸਪੈਸ਼ਲ ਹੈ। ਤੇ ਮੰਮਾ ਮੈਨੂੰ ਇਹਦੇ ਬਾਰੇ ਦੱਸ ਰਹੇ ਸੀ ਕਿ ਜਦੋਂ ਨਾ ਮੈਂ ਛੋਟੀ ਸੀਗੀ ਤੇ ਪਾਪਾ ਹੋਰਿਆਂ, ਮਾਮੂ ਹੋਰਿਆਂ ਨਾਲ ਅਸੀਂ ਆਏ ਸੀਗੇ ਇੱਥੇ, ਤੇ ਅਸੀਂ ਇੱਥੇ ਜਿਹੜੀ ਹੈਗੀ ਬੋਟ ਚਲਾਈ ਸੀ ਜਿਹੜੀ ਆਹ ਵਾਲੀ ਹੈ, ਤੇ ਇਹ 'ਚ ਬਹੁਤ ਹੀ ਜ਼ਿਆਦਾ ਮਜ਼ਾ ਆਇਆ ਸੀ। ਮੈਨੂੰ ਵੀ ਉਹ ਵਾਲਾ ਦਿਨ ਜਿਹੜਾ ਹੈਗਾ ਯਾਦ ਹੈ। ਤੇ ਦੇਖੋ ਇੱਥੇ ਕਿੰਨਾ ਸੋਹਣਾ ਵਿਊ ਦੇ ਨਾਲ ਜਿਹੜੀ ਹੈਗੀ ਹੈ ਬੋਟ ਚਲਾਉਂਦੇ ਨੇ। ਇੱਥੇ ਆ ਸਾਰੀ ਵੱਡੀ ਸਾਰੀ ਜਿਹੜੀ ਹੈਗੀ ਹੈ ਲੇਕ ਬਣੀ ਹੋਈ ਹੈ ਤੇ ਸਵੈਨ ਜੇ ਵਰਗੀ ਜਿਹੜੀ ਹੈਗੀ ਹੈ ਬੋਟ ਹੈ ਤੇ ਵਿਊ ਵੀ ਬਹੁਤ ਸੋਹਣਾ, ਇੱਥੋਂ ਪਹਾੜ ਦਿਖਦੇ ਨੇ ਸਾਰੇ, ਦੇਖੋ ਕਿੰਨੇ ਸੋਹਣੇ ਲੱਗਦੇ। ਤੇ ਉਸ ਤੋਂ ਥੋੜ੍ਹਾ ਹੀ ਅੱਗੇ ਨਾ ਇੱਥੇ ਇੱਕ ਮਤਲਬ ਆਈਨ ਥੋੜ੍ਹਾ ਜਿਹਾ ਤਲਾਬ ਜਿਹਾ ਵਾਂਗੂ ਆਉਂਦਾ ਤੇ ਇੱਥੇ ਨਾ ਬੱਤਖ ਸੀਗੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਸੋਹਣੀਆਂ। ਤੇ ਹੈ ਨਾ ਅਸੀਂ ਤਾਂ ਮੰਮਾ ਤਾਂ ਐਂ ਕਹਿ ਰਹੇ ਸੀ ਵੀ ਬੱਤਖ ਹੈ, ਪਰ ਉੱਥੇ ਨਾਮ ਨਾ ਕੁਛ ਹੋਰ ਹੀ ਲਿਖਿਆ ਹੋਇਆ ਸੀਗਾ ਬੀ ਤੋਂ ਬਰਡ ਜਿਹਦਾ ਕੁਛ ਕਰਕੇ, ਤੇ ਪਤਾ ਨਹੀਂ ਮੈਨੂੰ ਤਾਂ ਸਮਝ ਹੀ ਨਹੀਂ ਆਇਆ ਬੱਤਖ ਹੈ ਕੀ ਹੈ। ਤੇ ਫਿਰ ਅਸੀਂ ਪਹੁੰਚ ਗਏ ਸੀਗੇ ਦੇਹਰਾਦੂਨ ਦਰਬਾਰ ਸਾਹਿਬ ਦੇ ਵਿੱਚ। ਤੇ ਅੱਜ ਦਾ vlog ਮੈਂ ਇੱਥੇ ਐਂਡ ਕਰਦੀ ਹਾਂ। ਜੇ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.